ਤੋ ਦੋਸਤੋ, ਤੁਹਾਨੂੰ ਇੱਕ ਬਹੁਤ ਵੱਡੀ ਬ੍ਰੇਕਿੰਗ ਨਿਊਜ਼ ਦੇਣ ਜਾ ਰਿਹਾ, ਜੋ ਸਾਨੂੰ Cyprus ਜਾ ਕੇ ਬੱਚਿਆਂ ਨੇ ਦੱਸਿਆ ਕਿ ਪੰਜਾਬ ਦੇ ਕਈ ਏਜੰਟਸ ਨੇ ਕੀ ਕੀਤਾ ਕਿ ਬੱਚਿਆਂ ਦੇ ਪੰਜ ਬੈਂਡ, ਪੰਜ ਪੁਆਇੰਟ ਪੰਜ ਬੈਂਡ, ਈਵਨ ਛੇ ਬੈਂਡ ਸੀ, ਉਹ ਬੱਚਿਆਂ ਨੂੰ ਕਿਹਾ ਤੁਸੀਂ ਦੁਬਾਰਾ ਆਪਣੀ ਆਇਲਸ ਕਰੋ, ਚਾਰ ਬੈਂਡ ਲੈ ਕੇ ਆਓ। ਉਹਨਾਂ ਨੂੰ ਡਿਗਰੀ 'ਚ ਨਹੀਂ, ਫਾਊਂਡੇਸ਼ਨ ਵਿੱਚ ਭੇਜਿਆ ਗਿਆ।
ਆਫਰ ਲੈਟਰ ਆਈ, ਚਾਰ ਸਾਲ ਵਾਲੀ ਡਿਗਰੀ ਸੀਗੀ।
ਜੀ।
ਜਿੱਦਣ ਇਹਦਾ ਵੀਜ਼ਾ ਆਇਆ, ਫਾਊਂਡੇਸ਼ਨ ਕੋਰਸ ਦਾ ਵੀਜ਼ਾ ਆਇਆ। ਕਲੀਅਰ ਉਹਨੇ ਤੇ ਰਿਪੋਰਟ ਕਰਕੇ ਮਾਰਨਗੇ।
ਓਕੇ, ਮਤਲਬ ਤੁਹਾਡੇ ਏਜੰਟ ਨੇ ਜਿਹੜਾ ਹੈ ਤੁਹਾਨੂੰ ਪੰਜ ਬੈਂਡ, ਸਾਢੇ ਪੰਜ ਬੈਂਡ ਹੋਣ ਦੇ ਬਾਵਜੂਦ ਵੀ ਫਾਊਂਡੇਸ਼ਨ 'ਚ ਭੇਜਿਆ। ਸਰ, ਕੀ ਰੀਜ਼ਨ ਹੈ? ਤੁਹਾਨੂੰ ਕੀ ਲੱਗਦਾ, ਕੀ ਰੀਜ਼ਨ ਹੈ ਫਾਊਂਡੇਸ਼ਨ 'ਚ?
ਪੈਸਾ ਪੈਸੇ ਦਾ ਰੀਜਨ ਜੀ।
ਤੇ ਉਹ ਭੋਲੇ ਭਾਲੇ ਬੱਚੇ ਉੱਥੇ ਗੱਲ ਕਰ ਰਹੇ ਨੇ ਕਿ ਪਤਾ ਨਹੀਂ ਸਾਡੇ ਨਾਲ ਇਦਾਂ ਕਿਉਂ ਹੋਇਆ, ਜਦ ਕਿ ਸਾਡੇ ਪੰਜ ਬੈਂਡ ਸੀ, ਸਾਢੇ ਪੰਜ ਬੈਂਡ ਸੀ, ਅਸੀਂ ਡਿਗਰੀ ਵਾਸਤੇ ਐਲੀਜੀਬਲ ਸੀ, ਫਿਰ ਵੀ ਸਾਨੂੰ ਸਾਡੇ ਏਜੰਟ ਨੇ ਚਾਰ ਬੈਂਡ ਲੈ ਕੇ ਦੁਬਾਰਾ ਆਇਲਸ ਕਰਨ ਨੂੰ ਕਿਉਂ ਕਿਹਾ ਔਰ ਸਾਨੂੰ ਫਾਊਂਡੇਸ਼ਨ ਵਿੱਚ ਕਿਉਂ ਭੇਜ ਦਿੱਤਾ? ਸਾਡੇ ਨਾਲ ਇੱਕ ਧੋਖਾ ਕਿਉਂ ਹੋਇਆ? ਸੋ ਬੱਚਿਓ, ਇਸ ਕਰਕੇ ਹੋਇਆ ਕਿਉਂਕਿ ਜੂਨ ਇਨਟੇਕ ਦੇ ਵਿੱਚ ਡਿਗਰੀ ਦੀ ਸੀਟਸ ਹੀ ਨਹੀਂ ਸੀ। ਦੋ ਏਜੰਟ ਨੂੰ ਸੀ ਕਿ ਅਗਰ ਬੱਚਾ ਆਇਆ ਤਾਂ ਬੱਚਾ ਅਪਲਾਈ ਕਰਕੇ ਜਾਵੇ, ਇਹ ਨਾ ਹੋਵੇ ਕਿ ਅਗਰ ਅਕਤੂਬਰ ਇਨਟੇਕ ਦੇ ਵਿੱਚ ਜਿਹੜਾ ਕਿ ਡਿਗਰੀ 'ਚ ਅਗਰ ਮੈਂ ਬੱਚਿਆਂ ਨੂੰ ਭੇਜਾਂਗਾ, ਤਦ ਤੱਕ ਬੱਚਿਆਂ ਨੂੰ ਕਿਤੇ ਅਵੇਅਰਨੈਸ ਨਾ ਹੋ ਜਾਏ ਕਿ ਪੰਜਾਬ ਦਾ ਸਸਤਾ ਪੈਕੇਜ ਤੇ ਸਿਰਫ Sai Overseas Educational Service ਦੇ ਰਹੀ ਹੈ ਤੇ ਬੱਚਾ ਕਿਤੇ ਚਲੇ ਨਾ ਜਾਵੇ। ਸੋ ਬੱਚੇ ਇੰਨਾ ਜ਼ਿਆਦਾ ਉੱਥੇ ਜਾ ਕੇ ਪਰੇਸ਼ਾਨ ਹੋ ਰਹੇ ਸੀ, ਇੰਨਾ ਜ਼ਿਆਦਾ ਰੋ ਰਹੇ ਸੀ ਕਿ ਸਰ ਸਾਨੂੰ ਉੱਥੇ ਆਫਰ ਪੰਜਾਬ ਦੇ ਵਿੱਚ ਸਾਨੂੰ ਸਾਡੇ ਏਜੰਟ ਨੇ ਆਫਰ ਤੇ ਦਿੱਤੀ ਡਿਗਰੀ ਦੀ, ਲੇਕਿਨ ਜਦੋਂ ਸਾਡਾ ਵੀਜ਼ਾ ਆਇਆ ਸਾਨੂੰ ਨਵੀਂ ਆਫਰ ਦੇ ਦਿੱਤੀ ਫਾਊਂਡੇਸ਼ਨ ਦੀ, ਤੇ ਸਾਡੇ ਕੋਲ ਲਏ ਦਸ ਦਸ ਲੱਖ ਰੁਪਈਆ,
ਕਿ ਬੱਚੇ ਨੇ ਆਉਣਾ ਸਾਡੇ ਵਾਂਗੂ ਬਾਰਾਂ ਬਾਰਾਂ ਚੌਦਾਂ ਚੌਦਾਂ ਲੱਖ ਨਾ ਖੱਜਲ ਕਰਕੇ ਆਵੇ।
ਜੀ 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 ਪਰ ਇਹ ਸਰ ਇੱਕ
ਉਹਨਾਂ ਨੂੰ ਸਟੂਡੈਂਟ ਦੀ ਲਾਈਫ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਸਿਰਫ ਆਪਣੇ ਪੈਸੇ ਨਾਲ।
ਹਜ਼ਾਰ ਹਜ਼ਾਰ ਯੂਰੋ ਅਸੀਂ ਯੂਨੀਵਰਸਿਟੀਜ਼ ਨੂੰ, ਕਾਲਜ ਨੂੰ ਪੇ ਕੀਤਾ।
ਹੂੰ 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 ਹੂੰ
ਉਹ ਇਧਰੋਂ ਆਉਂਦੇ ਆ ਹਜ਼ਾਰ ਹਜ਼ਾਰ ਰੁਪਿਆ ਰਜਿਸਟ੍ਰੇਸ਼ਨ ਲੈਂਦੇ ਆ ਬੱਚੇ ਕੋ।
ਓਕੇ।
ਸੋ ਮੈਂ ਕਹਾਂਗਾ ਕਿ ਇਦਾਂ ਦਾ ਫਰਾਡ ਕਦੀ ਬੱਚਿਓ, ਅਗਰ ਤਾੜੀ ਦੋ ਹੱਥਾਂ ਨਾਲ ਵੱਜਦੀ ਹੈ, ਗਲਤੀ ਤੁਹਾਡੀ ਵੀ ਓਨੀ ਹੈ, ਕੋਈ ਏਜੰਟ ਇਹਦੇ ਵਿੱਚ ਕਸੂਰਵਾਰ ਨਹੀਂ ਹੈ, ਗਲਤੀ ਤੁਹਾਡੀ ਵੀ ਓਨੀ ਹੀ ਹੈ ਕਿਉਂਕਿ ਤੁਸੀਂ ਸਰਵੇ ਨਹੀਂ ਕੀਤਾ, ਤੁਸੀਂ ਬਹੁਤ ਜਲਦੀ ਕਿਸੇ ਏਜੰਟ ਤੇ ਟਰਸਟ ਕਰਦੇ ਹੋ। ਸੋ ਇਹਦਾ ਖਮਿਆਜ਼ਾ ਤੁਹਾਨੂੰ ਭੁਗਤਣਾ ਹੀ ਪੈਣਾ ਸੀ। ਤੇ ਮੈਂ ਤੁਹਾਨੂੰ ਅਵੇਅਰ ਕਰ ਰਿਹਾ, ਤੁਸੀਂ ਅਗਰ ਪੰਜਾਬ ਤੋਂ, ਹਰਿਆਣਾ ਤੋਂ, ਜੰਮੂ ਤੋਂ, ਪੂਰੇ ਇੰਡੀਆ ਤੋਂ ਕਿਤੋਂ ਵੀ ਅਪਲਾਈ ਕਰ ਰਹੇ ਹੋ ਤੇ ਥੋੜੇ ਐਫਰਟਸ ਕਰੋ ਨਾ ਯਾਰ। ਜੇ ਇੰਨਾ ਪੈਸਾ ਖਰਚ ਕਰ ਰਹੇ ਹੋ, ਬਲਾਈਂਡ ਫੇਥ ਕਿਉਂ ਕਰ ਰਹੇ ਹੋ? ਹਮੇਸ਼ਾ ਕਿਹਾ ਜਾਂਦਾ ਕਿ ਬਲਾਈਂਡ ਫੇਥ ਕਰਨ ਵਾਲਿਆਂ ਦਾ ਗਲਤੀ ਓਨੀ ਹੈ ਅਗਰ ਤੁਹਾਡਾ ਕੋਈ ਧੋਖਾ ਕਰਦਾ, ਕਿਉਂਕਿ ਤੁਸੀਂ ਵਿਸ਼ਵਾਸ ਕੀਤਾ ਅੱਖਾਂ ਬੰਦ ਕਰਕੇ। ਜਦੋਂ ਅਪਲਾਈ ਕਰਨਾ, ਥੋੜਾ ਬਹੁਤਾ ਸਰਚ ਕਰੋ, ਐਫਰਟਸ ਕਰੋ, ਦੋ ਚਾਰ ਪੰਜ ਕੰਪਨੀ ਦੇ ਕੋਲ ਜਾਓ। ਔਰ ਇਸ ਤੋਂ ਵੀ ਬੈਸਟ ਵੇ ਕੀ ਹੈ? ਕੋਈ ਐਸਾ ਪਰਸਨ, ਕੋਈ ਐਸਾ ਸਟੂਡੈਂਟ, ਕੋਈ ਐਸਾ ਫਰੈਂਡ, ਕੋਈ ਸਰਕਲ ਦੇ ਵਿੱਚ, ਕੋਈ ਪਿੰਡ ਦੇ ਵਿੱਚ, ਅੱਜ Cyprus ਬਹੁਤ ਜ਼ਿਆਦਾ ਬੱਚਾ ਚਲਾ ਗਿਆ, ਕਨਫਰਮ ਕਰੋ ਕਿ ਕੋਈ ਐਸਾ ਬੱਚਾ ਜਿਹੜਾ ਤੁਹਾਡੇ ਨੋਨ ਵਿੱਚ ਨਿਕਲੇ, ਉਹ ਤੋਂ ਕ੍ਰੋਸ ਵੈਰੀਫਾਈ ਕਰੋ ਕਿ Cyprus ਵਿੱਚ ਕਿਸ ਕੰਪਨੀ ਦਾ ਨਾਮ ਚੱਲ ਰਿਹਾ, ਕਿਹੜਾ ਬ੍ਰਾਂਡ ਉੱਥੇ ਪਪੂਲਰ ਹੈ, ਕਿਹਦੇ ਕੋਲ ਮੈਨੂੰ ਅਪਲਾਈ ਕਰਨਾ ਚਾਹੀਦਾ। ਤੇ ਮੈਂ ਤੁਹਾਨੂੰ ਗਰੰਟੀ ਦੇ ਨਾਲ ਇਹ ਗੱਲ ਲਿਖ ਕੇ ਦਿੰਨਾ ਅਗਰ ਤੁਸੀਂ ਕਨਫਰਮ ਕਰੋਗੇ ਤਾਂ ਇੱਕੋ ਇੱਕ ਨਾਮ ਸਾਹਮਣੇ ਆਏਗਾ, ਸਾਈ ਓਵਰਸੀਜ਼ ਐਜੂਕੇਸ਼ਨਲ ਸਰਵਿਸ।
ਤੇ ਸਾਡੇ ਲਈ ਫਿਰ ਜਲੰਧਰ ਵਿੱਚ ਉਹਨਾਂ ਦਾ ਸਭ ਤੋਂ ਉੱਤੇ ਉਹੀ ਹੈ।
ਪੰਜਾਬ ਤੋਂ ਜ਼ਿਆਦਾਤਰ ਕਿਹੜੇ ਏਜੰਟ ਤੋਂ ਸਭ ਤੋਂ ਸਸਤੇ ਪੈਕੇਜ ਸਟੂਡੈਂਟ ਆ ਰਹੇ ਨੇ?
ਸਾਈ ਓਵਰੀ।
ਸਹੀ ਦੱਸਣਾ ਕਿ ਸਾਡੇ ਤੋਂ ਸਸਤਾ, ਸਾਈ ਓਵਰਸੀਜ਼ ਤੋਂ ਸਸਤਾ ਪੈਕੇਜ ਵੱਲੋਂ ਕੋਈ ਬੱਚਾ ਮਿਲਿਆ?
ਕੀ ਕਹਿਣਾ ਚਾਹੁੰਦੇ ਸਰ?
ਸਾਈ ਓਵਰਸੀਜ਼ ਸਭ ਤੋਂ ਬੈਸਟ Cyprus ਆਉਣ ਵਾਸਤੇ।
ਜੀ, Thank you ਜੀ। ਈਸਟ ਔਰ ਵੈਸਟ?
ਸਾਈ ਓਏ ਬੈਸਟ।